ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਾਂ 100 ਕੁ ਮੁਰਗੀਆਂ ਰੱਖ ਕੇ ਕਿੰਨੇ ਕੁ ਪੈਸੇ ਕਮਾ ਸਕਦੇ ਹਾਂ, ਉਹਦੇ ਬਾਰੇ ਮੈਂ ਡਿਟੇਲ ਵੀਡੀਓ ਬਣਾਉਂਗਾ। ਤੇ ਬਾਈ ਜੀ, ਜੇ ਤੁਸੀਂ ਮੇਰੇ ਤਰੀਕੇ ਨਾਲ ਕੰਮ ਕਰਦੇ ਹੋ ਨਾ, ਤਾਂ ਤੁਹਾਨੂੰ ਨੌਕਰੀ ਕਰਨ ਦੀ ਲੋੜ ਨਹੀਂ ਪੈਣੀ। ਕੋਈ ਵੀ ਪ੍ਰਾਈਵੇਟ ਨੌਕਰੀ ਕਰਨ ਨਾਲ ਤੁਸੀਂ ਘਰੇ ਬਹਿ ਕੇ ਆਰਾਮ ਨਾਲ ਵਧੀਆ ਪੈਸੇ ਕਮਾ ਸਕਦੇ ਹੋ। ਤਾਂ ਬਾਈ ਜੀ, ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ 100 ਮੁਰਗੀਆਂ ਤੋਂ ਲੈ ਕੇ। ਤੇ ਇੱਕ ਗੱਲ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਬਾਈ ਜੀ, ਜੇ ਤੁਸੀਂ ਆਂਡੇ ਵਾਸਤੇ ਰੱਖਣੀ ਆ ਨਾ, ਤਾਂ ਹੋਰ ਤਰੀਕੇ ਨਾਲ ਪਾਲਣਗੀਆਂ। ਜੇ ਤੁਸੀਂ ਮਾਸ ਵੇਚਣਾ ਹੈ ਜਾਂ ਉਹਨਾਂ 100 ਮੁਰਗੀਆਂ ਨੂੰ ਵੱਡਾ ਕਰਕੇ ਨਾ ਮੀਟ ਦੇ ਪਰਪਸ ਦੇ ਨਾਲ ਵੇਚਣਾ, ਤਾਂ ਉਹਦੀ ਖੁਰਾਕ ਹੋਰ ਪੈਂਦੀ ਆ, ਉਹਦਾ ਪਾਲਣ ਪੋਸ਼ਣ ਹੋਰ ਤਰੀਕੇ ਨਾਲ ਕਰਨਾ ਪੈਂਦਾ, ਠੀਕ ਹੈ ਜੀ। ਤੇ ਜਿਹੜੀ ਮੈਂ ਇਹ ਵੀਡੀਓ ਬਣਾਉਣ ਲੱਗਿਆ, ਇਹ ਮੈਂ ਸਪੈਸ਼ਲ ਇਸ ਕਰਕੇ ਬਣਾਉਣ ਲੱਗਿਆ ਕਿ ਜ਼ਿਆਦਾਤਰ ਆਂਡਿਆਂ ਵਾਸਤੇ ਹੀ ਮੁਰਗੀ ਪਾਲਣ ਕਰਦੇ ਨੇ ਲੋਕ, ਤਾਂ ਇਹ ਵੀਡੀਓ ਸਿਰਫ ਉਸ ਵਾਸਤੇ ਆ ਕਿ ਆਂਡੇ ਪਾਲਣ ਵਾਸਤੇ ਆਪਾਂ ਕਿਵੇਂ ਦੇਖਭਾਲ ਕਰੀਏ ਤੇ ਕਿੰਨੇ ਕੁ ਪੈਸੇ ਆਪਾਂ ਨੂੰ ਬਣ ਜਾਣਗੇ। ਤੇ ਹੁਣ ਗੱਲ ਕਰਦੇ ਹਾਂ ਜੀ ਆਪਾਂ ਕਿਸ ਤਰੀਕੇ ਨਾਲ ਮੁਰਗੀ ਪਾਲਣ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਜੀ, ਜਦੋਂ ਆਪਾਂ ਚੂਚੇ ਲੈ ਕੇ ਆਉਂਦੇ ਹਾਂ ਤਾਂ 100 ਲੈ ਕੇ ਆਉਂਦੇ ਹਾਂ ਤਾਂ ਆਪਾਂ ਨੂੰ 120 ਲੈ ਕੇ ਆਉਣੇ ਚਾਹੀਦੇ ਨੇ। ਜਦੋਂ ਆਪਾਂ 120 ਚੂਚੇ ਲੈ ਕੇ ਆਉਂਦੇ ਹਾਂ ਬਾਜ਼ਾਰ ਦੇ ਵਿੱਚੋਂ, ਉਹਦੇ ਵਿੱਚ ਤਾਂ ਮੇਲ ਹੁੰਦੇ ਨੇ, ਵਿੱਚ ਫੀਮੇਲ ਵੀ ਹੁੰਦੇ ਨੇ, ਹਨਾ। ਛੋਟੇ ਆਪਾਂ ਨੂੰ ਇੱਦਾਂ ਹੀ ਮਿਲਦੇ ਨੇ ਚੂਚੇ, ਨਾ ਤਾਂ ਆਪਾਂ ਨੂੰ ਮੇਲ ਮਿਲਦੇ ਨੇ ਨਾ ਫੀਮੇਲ ਮਿਲਦੇ ਨੇ, ਉਹ ਮਿਕਸ ਹੀ ਆਉਂਦੇ ਨੇ, ਜਿੱਥੋਂ ਮਰਜ਼ੀ ਜਿਹੜੀ ਮਰਜ਼ੀ ਹੈਚਰੀ ਦੇ ਵਿੱਚ ਲੈ ਲਓ। ਪਰ ਜਦੋਂ ਤੁਸੀਂ ਲੈਂਦੇ ਹੋ, ਮੰਨ ਕੇ ਚੱਲਿਓ ਤੁਸੀਂ 120 ਕੁ ਲੈਂਦੇ ਹੋ ਹਨਾ ਬੱਚੇ, ਤਾਂ ਜੇ ਤੁਸੀਂ ਇੱਕ ਦਿਨ ਦਾ ਚੂਚਾ ਲੈਂਦੇ ਹੋ ਤਾਂ ਘੱਟੋ ਘੱਟ 35 ਕੁ ਰੁਪਏ ਦਾ ਤੁਹਾਨੂੰ ਇੱਕ ਦਿਨ ਦਾ ਚੂਚਾ ਮਿਲ ਜਾਂਦਾ। ਜੇ ਉਦੋਂ ਵੱਧ ਦਿਨਾਂ ਦੇ ਲੈਂਦੇ ਹੋ ਤਾਂ ਰੇਟ ਇਸ ਤਰ੍ਹਾਂ ਵੱਧਦੇ ਹੁੰਦੇ ਨੇ, ਜਿਵੇਂ ਇੱਕ ਦਿਨ ਤੋਂ ਬਾਅਦ 2 ਦਿਨ ਦਾ ਹੁੰਦਾ ਤਾਂ ਇੱਕ ਇੱਕ ਰੁਪਈਆ ਲਗਾਤਾਰ ਵੱਧਦਾ ਰਹਿੰਦਾ ਉਹਨਾਂ ਚੂਚਿਆਂ ਦਾ। ਪਰ ਉਸ ਤੋਂ ਬਾਅਦ ਜਦੋਂ 2 ਹਫ਼ਤੇ ਹੋ ਜਾਂਦੇ ਨੇ, ਇੱਕ ਹਫ਼ਤਾ ਹੋ ਜਾਂਦਾ ਸੌਰੀ, ਇੱਕ ਹਫ਼ਤੇ ਬਾਅਦ ਜਦੋਂ ਪਹਿਲਾ ਦਿਨ ਸ਼ੁਰੂ ਹੋ ਜਾਂਦਾ, ਮੰਨ ਕੇ ਚੱਲੋ 8ਵਾਂ 9ਵਾਂ ਦਿਨ, ਤਾਂ ਉਦੋਂ 2 ਰੁਪਈਆ ਇੱਕ ਦਿਨ ਦਾ ਕੋਸਟ ਲੈਂਦੀ ਹੈ ਹੈਚਰੀ ਵਾਲੇ। ਤੇ ਜਦੋਂ ਵੀ ਤੁਸੀਂ ਚੂਚੇ ਲੈ ਕੇ ਆਉਣਾ ਤਾਂ ਤੁਸੀਂ ਇੱਕ ਦਿਨ ਦਾ ਚੂਚਾ ਲੈ ਆ ਸਕਦੇ ਹੋ, ਵੈਕਸੀਨ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਹਨਾ। ਵੈਕਸੀਨ ਲੱਗਣ ਤੋਂ ਬਾਅਦ ਤੁਹਾਨੂੰ 35 ਕੁ ਰੁਪਏ ਦਾ ਇੱਕ ਚੂਚਾ ਮਿਲ ਜੂਗਾ। ਜੇ ਤੁਸੀਂ 120 ਚੂਚੇ ਲੈ ਕੇ ਆਉਂਦੇ ਹੋ ਤਾਂ 4200 ਰੁਪਏ ਦੇ ਤੁਹਾਡੇ ਸਿਰਫ ਜਿਹੜੇ ਚੂਚੇ ਆ ਜਾਂਦੇ ਨੇ। ਤੇ ਉਦੋਂ ਬਾਅਦ ਚੋਂ ਆਪਾਂ ਜਦੋਂ ਘਰੇ ਲਿਆਉਣੇ ਆ ਤਾਂ ਉਹਨਾਂ ਦੀ ਬਰੂਡਿੰਗ ਵਗੈਰਾ ਕਰਨੀ ਹੁੰਦੀ ਆ, ਮਤਲਬ ਕਿ ਉਹਨੂੰ ਸਹੀ ਇੱਕ ਤਾਪਮਾਨ ਦੇਣਾ ਹੁੰਦਾ, ਬੱਚਿਆਂ ਨੂੰ ਨਿੱਘ ਦੇਣੀ ਹੁੰਦੀ ਆ, ਠੀਕ ਆ, ਤਾਂ ਕਿ ਉਹ ਸਰਦੀ ਦੇ ਨਾਲ ਨਾ ਮਰ ਸਕਣ। ਤੇ ਇਹ ਨਿੱਘ ਕਿਵੇਂ ਦਿੱਤੀ ਜਾਂਦੀ ਆ, ਕੀ ਕੀ ਇਹਦੇ ਵਾਸਤੇ ਆਪਾਂ ਨੂੰ ਸਟੈਪ ਕਰਨੇ ਪੈਂਦੇ ਨੇ, ਇਹ ਬਹੁਤ ਬੜੀ ਵੀਡੀਓ ਹੋ ਜਾਣੀ ਹੈ, ਇਸ ਕਰਕੇ ਮੈਂ ਇਹਦੇ ਵਿੱਚ ਨਹੀਂ ਦੱਸੂੰਗਾ। ਇਹਦੇ ਵਾਸਤੇ ਮੈਂ ਇੱਕ ਆਲਰੇਡੀ ਵੀਡੀਓ ਬਣਾਈ ਹੋਈ ਆ, ਮੇਰੇ ਇਸ YouTube ਦੇ ਚੈਨਲ ਦੇ ਉੱਤੇ ਤੁਹਾਨੂੰ ਮਿਲ ਜੂਗੀ, ਤੁਸੀਂ ਦੇਖ ਸਕਦੇ ਹੋ। ਬਕਾਇਦਾ ਮੈਂ ਲਿੰਕ ਵੀ ਦੇ ਦੂੰਗਾ, ਉੱਥੇ ਜਾ ਕੇ ਤੁਸੀਂ ਜ਼ਰੂਰ ਦੇਖੋ ਵੀ ਜਦੋਂ ਬੱਚੇ ਲੈ ਕੇ ਆਉਣੇ ਆ ਪਹਿਲੇ ਦਿਨ ਦੇ ਤੇ ਉਹਨਾਂ ਦੀ ਕੀ ਦੇਖਭਾਲ ਕਰਨੀ ਆ ਤੇ ਕੀ ਉਹਨਾਂ ਨੂੰ ਖਵਾਉਣਾ ਪਿਲਾਉਣਾ ਤੇ ਕਿੱਦਾਂ ਕਿੱਦਾਂ ਗਰਮੈਸ਼ ਦੇਣੀ ਆ, ਠੀਕ ਹੈ ਜੀ। ਹੁਣ ਇਹਦੇ ਵਿੱਚ ਸਿਰਫ ਮੈਂ ਮੋਟੀ ਮੋਟੀ ਗੱਲ ਦੱਸੂੰਗਾ ਕਮਾਈ ਬਾਰੇ, ਠੀਕ ਆ। ਬਹੁਤ ਹੀ ਲੰਬੀ ਚੌੜੀ ਵੀਡੀਓ ਨਹੀਂ ਮੈਂ ਖਿੱਚਦਾ, ਮੇਨ ਟੌਪਿਕ ਦੇ ਉੱਤੇ ਆਉਂਗਾ।
ਤੇ ਮੰਨ ਕੇ ਚੱਲੋ ਜਦੋਂ ਹੁਣ ਇੱਕ ਦਿਨ ਦੇ ਆਪਾਂ ਬੱਚੇ ਲੈ ਕੇ ਆਉਂਦੇ ਤਾਂ ਉਹਨਾਂ ਨੂੰ ਸਟਾਰਟਰ ਫੀਡ 15 ਦਿਨ ਤੱਕ ਆਪਾਂ ਪਾ ਦਿੰਦੇ ਹੁੰਦੇ ਹਾਂ, ਜਿਹੜੇ ਕਿ ਆਂਡੇ ਦੇਣ ਵਾਲੀ ਮੁਰਗੀ ਆ, ਠੀਕ ਹੈ। ਉਦੋਂ ਬਾਅਦ 'ਚੋਂ 15 ਤੋਂ ਬਾਅਦ ਜੇ 2 ਮਹੀਨੇ ਲਗਾਤਾਰ ਆਪਾਂ ਨੇ ਪਾਉਣੀ ਹੁੰਦੀ ਹੈ ਜੀ ਉਹਨਾਂ ਨੂੰ ਸਟਾਰਟਰ ਫੀਡ। ਪਹਿਲਾਂ ਪ੍ਰੀ ਸਟਾਰਟਰ 15 ਦਿਨ ਤੱਕ, ਫਿਰ ਉਦੋਂ ਬਾਅਦ 'ਚੋਂ ਜੀ ਨਾ ਸੌਰੀ, ਪਹਿਲਾਂ ਇੱਕ ਦਿਨ ਤੋਂ ਲੈ ਕੇ 15 ਦਿਨ ਤੱਕ ਪ੍ਰੀ ਸਟਾਰਟਰ, ਉਦੋਂ ਬਾਅਦ 'ਚੋਂ ਆਪਾਂ ਪਾਉਣੀ ਹੁੰਦੀ ਹੈ ਜੀ ਸਟਾਰਟਰ ਫੀਡ 2 ਮਹੀਨੇ ਲਗਾਤਾਰ। ਫਿਰ ਉਦੋਂ ਬਾਅਦ 'ਚ ਜਦੋਂ ਮੁਰਗੀ ਆਂਡੇ ਦੇਣ ਦੀ ਅਵਸਥਾ 'ਚ ਆਉਂਦੀ ਆ, ਮੰਨ ਕੇ ਚੱਲੋ ਹੁਣ ਉਹਨੂੰ ਲੱਗ ਜਾਂਦੇ ਨੇ 4.5 ਮਹੀਨੇ ਬਾਅਦ ਨਾ ਉਹ ਆਂਡੇ ਦੇਣ ਦੀ ਮਤਲਬ ਕਿ ਕੈਪੇਬਲ ਹੋ ਜਾਂਦੀ ਆ, ਜਿਹੜੀ RIR breed ਆ ਜਾਂ ਫਿਰ ਬਲੈਕ ਐਸਟਰਲੋਪ। ਸੌਰੀ, ਮੈਂ ਇਹ ਦੱਸਣਾ ਭੁੱਲ ਗਿਆ, ਆਂਡੇ ਵਾਸਤੇ ਜੇ ਤੁਸੀਂ ਕਰਨੀ ਆ ਤਾਂ ਬਲੈਕ ਐਸਟਰਲੋਪ ਤੇ RIR ਦੇ ਉੱਤੇ ਹੀ ਕੰਮ ਕਰਿਓ ਤਾਂ ਬਹੁਤ ਵਧੀਆ ਰਿਜ਼ਲਟ ਮਿਲ ਜਾਣਗੇ। ਡਬਲ FG ਦੇ ਉੱਤੇ ਕਰੋਗੇ ਜਾਂ ਕੜਕਨਾਥ ਦੇ ਉੱਤੇ ਕਰੋਗੇ ਤਾਂ ਉਹ ਹੋਰ ਬਰੀਡਾਂ ਆ ਜਾਂਦੀਆਂ ਨੇ, ਉਹ ਜ਼ਿਆਦਾ ਆਂਡੇ ਦੇ ਵਿੱਚ ਮੁਨਾਫਾ ਨਹੀਂ ਹੋ ਸਕਦਾ, ਉਹਨਾਂ ਦਾ ਪਰਪਜ਼ ਅਲੱਗ ਹੈ। ਹਰ ਕਿਸੇ ਬਰੀਡ ਦੀ ਆਪਦੀ ਖਾਸੀਅਤ ਹੈ। ਹੁਣ ਡਬਲ FG ਦੇ ਉੱਤੇ ਉਹ ਵਜਨ ਵਧਾਉਣ ਵਾਸਤੇ ਜੇ ਤੁਸੀਂ ਕਰਨੀ ਆ, ਉਹ ਤੁਸੀਂ ਰੱਖ ਸਕਦੇ ਹੋ, ਕੋਈ ਗੱਲ ਨਹੀਂ। ਆਂਡੇ ਉਹ ਥੋੜ੍ਹੇ ਜਿਹੇ ਘੱਟ ਦਿੰਦੀ ਆ, ਪਰ ਆਂਡੇ ਉਹ ਵੀ ਦਿੰਦੀ ਆ। ਕੜਕਨਾਥ ਰੱਖੋਗੇ, ਉਹ ਵੀ ਘੱਟ ਦਿੰਦਾ, ਪਰ ਆਂਡੇ ਉਹ ਵੀ ਦਿੰਦੀ ਆ ਬਰੀਡ, ਠੀਕ ਹੈ ਜੀ। ਪਰ ਆਪਾਂ ਗੱਲ ਕਰਦੇ ਹਾਂ, ਆਪਾਂ ਨੂੰ ਵੱਧ ਮੁਨਾਫਾ ਚਾਹੀਦਾ ਸਿਰਫ ਆਂਡਿਆਂ ਤੋਂ। ਉਹਦੇ ਵਾਸਤੇ ਆਪਾਂ ਸਿਰਫ ਦੋ ਬਰੀਡਾਂ ਦੇ ਉੱਤੇ ਕੰਮ ਕਰਨਾ, ਇੱਕ ਬਲੈਕ ਐਸਟਰਲੋਪ ਤੇ ਦੂਜੀ ਆ ਜਾਂਦੀ ਹੈ ਜੀ RIR, ਠੀਕ ਹੈ ਜੀ। ਤੇ ਹੁਣ ਆਪਾਂ RIR ਦੇ ਉੱਤੇ ਗੱਲ ਕਰਦੇ ਹਾਂ। ਜਦੋਂ ਆਪਾਂ ਬੱਚੇ ਲੈ ਕੇ ਆਉਂਦੇ ਹਾਂ ਤਾਂ ਆਪਾਂ ਨੂੰ 35 ਕੁ ਰੁਪਏ ਦਾ ਇੱਕ ਦਿਨ ਦਾ ਬੱਚਾ ਮਿਲ ਜਾਂਦਾ। ਉਦੋਂ ਬਾਅਦ ਚੋਂ ਫੀਡ ਦੀ ਗੱਲ ਕਰਾਂਗੇ ਵੀ ਕਿੰਨਾ ਖਰਚਾ ਆ ਜਾਂਦਾ ਤੇ ਅੱਗੇ ਜਾ ਕੇ ਕਿੰਨਾ ਮੁਨਾਫਾ ਹੋ ਜਾਂਦਾ ਆਪਾਂ ਨੂੰ। ਭਾਈ ਜੀ, ਮੋਟਾ ਮੋਟਾ ਹਿਸਾਬ ਕੱਢਿਆ ਆ ਕਿ ਜੇ ਤੁਸੀਂ ਆਂਡੇ ਦੇਣ ਤੱਕ ਚੂਚੇ ਤੋਂ ਲੈ ਕੇ ਮੁਰਗੀ ਤੱਕ ਪਾਲਣ ਪੋਸ਼ਣ ਕਰਦੇ ਹੋ ਨਾ, ਤਾਂ ਉਹਦੇ ਇੱਕ ਬਰਡ ਦਾ ਖਰਚਾ ਘੱਟ ਤੋਂ ਘੱਟ 3 ਤੋਂ ਲੈ ਕੇ 350 ਦੇ ਵਿੱਚ ਵਿੱਚ ਆ ਜਾਂਦਾ। ਵਿੱਚ ਹੀ ਦਾ ਚੂਚੇ ਦਾ ਰੇਟ ਹੋ ਜਾਂਦਾ ਜੀ 35 ਰੁਪਏ, ਠੀਕ ਹੈ ਜੀ। ਵਿੱਚ ਹੀ ਉਹਦੀ ਦਵਾਈਆਂ ਦਾ ਖਰਚਾ ਹੋ ਜਾਂਦਾ, ਵਿੱਚ ਹੀ ਟਰਾਂਸਪੋਰਟ ਦਾ ਖਰਚਾ ਹੋ ਜਾਂਦਾ ਤੇ ਵਿੱਚ ਹੀ ਆਪਣਾ ਜੋ ਵੀ ਉਹਨਾਂ ਨੂੰ ਫੀਡ ਪਾਉਂਦੇ ਆ ਉਹਦਾ ਖਰਚਾ ਆ ਜਾਂਦਾ। ਤਾਂ ਮੁੱਕਦੀ ਗੱਲ ਇਹ ਆ ਕਿ 300 ਤੋਂ ਲੈ ਕੇ 350 ਤੱਕ ਖਰਚਾ ਆ ਜਾਂਦਾ ਸਾਰਾ ਹੀ। ਪਰ ਜੇ ਤੁਸੀਂ ਆਪਣੇ ਘਰ ਦਾ ਬਣਿਆ ਹੋਇਆ ਦਾਣਾ ਪਾਉਂਦੇ ਹੋ ਜਾਂ ਫਿਰ ਵੈਜੀਟੇਬਲ ਵੇਸਟ ਪਾਉਂਦੇ ਹੋ ਜਾਂ ਫਿਰ ਖੁੱਲ੍ਹੇ ਦੇ ਵਿੱਚ ਛੱਡਦੇ ਹੋ, ਤਾਂ ਉਹ 350 ਤੋਂ ਲੈ ਕੇ 300 ਦੇ ਵਿੱਚ ਵੀ ਖਰਚਾ ਆ ਜਾਂਦਾ। ਬਾਕੀ ਹੋਰ ਵੀ ਘਟਾ ਸਕਦੇ ਹੋ ਤੁਸੀਂ, ਪਰ ਜ਼ਿਆਦਾ ਤੁਸੀਂ ਉਹਨਾਂ ਨੂੰ ਬਾਹਰ ਦਾ ਖਾਣਾ ਪਾਉਂਗੇ ਤਾਂ ਤੁਹਾਨੂੰ ਕੁਆਲਿਟੀ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਪਰ ਉਹਨਾਂ ਨੂੰ ਆਪਾਂ ਨਿਊਟ੍ਰੀਸ਼ਨ ਪੂਰਾ ਕਰਨਾ ਹੁੰਦਾ। ਜੇ ਤੁਸੀਂ ਬਾਹਰੋਂ ਵੀ ਉਹਦਾ ਨਿਊਟ੍ਰੀਸ਼ਨ ਚੰਗੇ ਤਰੀਕੇ ਨਾਲ ਪੂਰਾ ਕਰਦੇ ਹੋ ਤਾਂ egg production ਵਧੀਆ ਦਊ, ਮਤਲਬ ਕਿ ਆਂਡਿਆਂ ਦੀ ਜਿਹੜੀ ਗਿਣਤੀ ਆ ਉਹ ਵਧੀਆ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਤੇ ਉਹਦੇ ਵਿੱਚ ਆਪਣਾ ਮੁਨਾਫਾ ਆ ਜਾਊਗਾ। ਹੁਣ ਜੇ ਤੁਸੀਂ ਫਰੀ ਰੇਂਜ ਦੇ ਵਿੱਚ ਛੱਡਦੇ ਹੋ, ਹਰ ਕੋਈ ਖੁੱਲ੍ਹੇ ਦੇ ਵਿੱਚ ਕਰਦਾ ਹੈ ਤੇ ਵੈਜੀਟੇਬਲ ਵੇਸਟ ਜਿਹੜਾ ਘਰ ਦਾ ਰਸੋਈ ਦਾ ਬਚਿਆ, ਸਬਜ਼ੀਆਂ ਹੋ ਗਈਆਂ, ਉਹ ਪਾਉਂਦਾ, ਤਾਂ ਉਹਦੇ ਨਾਲ ਆਪਣਾ 300 ਰੁਪਇਆ ਮੰਨ ਕੇ ਚੱਲੋ ਮੋਟਾ ਮੋਟਾ ਆ ਜਾਂਦਾ। 350 ਤਾਂ ਮੈਂ ਐਡਵਾਂਸ ਦੱਸ ਰਿਹਾ, ਪਰ 300 ਦੇ ਕਰੀਬ ਆਂਡੇ ਦੇਣ ਤੱਕ ਅਵਸਥਾ ਤੱਕ ਆ ਜਾਂਦਾ। ਫਿਰ ਉਦੋਂ ਬਾਅਦ ਚੋਂ ਜੇ ਤੁਸੀਂ ਮੰਨ ਕੇ ਚੱਲੋ 100 ਮੁਰਗੀ ਲੈ ਕੇ ਆਉਂਦੇ ਹੋ, ਹੈ ਨਾ, 100 ਮੁਰਗਾ ਜਾਂ ਮੁਰਗੀਆਂ ਵਿੱਚ ਲੈ ਕੇ ਆਉਂਦੇ ਹੋ, ਤਾਂ ਉਹਦੇ ਵਿੱਚੋਂ ਤੁਹਾਡੀ ਘੱਟੋ ਘੱਟ 20 ਕੁ, ਪਹਿਲੀ ਵਾਰ ਰੱਖਿਆ 20 ਕੁ ਤਾਂ ਮੋਰਟੈਲਿਟੀ ਮੰਨ ਕੇ ਚੱਲੋ ਮਰ ਹੀ ਜਾਣਗੀਆਂ।
ਨਹੀਂ ਮਰੀਆਂ ਉਹ ਤੁਹਾਡੀ ਆਪਣੀਆਂ, ਹਨਾ। ਮੰਨ ਕੇ ਚੱਲੋ ਆਪਾਂ 20 ਮਰ ਗਈਆਂ, 100 ਪਿੱਛੋਂ ਬਚ ਗਿਆ, 100 ਦੇ ਵਿੱਚੋਂ 20 ਵੀ ਨਹੀਂ, ਚੱਲ 10 ਮਰ ਗਈਆਂ, ਚਲੋ 20 ਲਾ ਲਓ ਹਨਾ, ਮਰ ਗਈਆਂ। ਫਿਰ ਉਦੋਂ ਬਾਅਦ 'ਚ ਪਿੱਛੇ ਰਹਿ ਗਏ 100 ਮੁਰਗੀਆਂ, 100 ਮੁਰਗੇ ਜਾਂ ਮੁਰਗੀਆਂ। ਤੇ ਉਹਦੇ ਵਿੱਚੋਂ ਮੰਨ ਕੇ ਚੱਲੋ ਇਹ ਰੇਸ਼ੋ ਨਿਕਲਦੀ ਆ, ਅੱਧੇ ਉਹਦੇ ਵਿੱਚੋਂ ਮੇਲ ਹੁੰਦੇ ਨੇ, ਅੱਧੇ ਫੀਮੇਲ ਹੁੰਦੇ ਨੇ। ਫੀਮੇਲ ਵੈਸੇ ਜ਼ਿਆਦਾ ਹੁੰਦੀਆਂ ਨੇ। ਹੁਣ 40% ਮੇਲ ਨਿਕਲਦਾ ਹੁੰਦਾ ਉਹਦੇ ਵਿੱਚੋਂ ਆਂਡਿਆਂ 'ਚੋਂ, ਤੇ 60% ਫੀਮੇਲ ਨਿਕਲਦੀ ਆ। ਪਰ ਆਪਾਂ 50-50 ਮੰਨ ਕੇ ਚੱਲਦੇ ਆ। ਤੇ ਜੇ 50-50 ਮੰਨ ਕੇ ਚੱਲੀਏ ਤਾਂ 55 ਕੁ ਲਾ ਲਓ, 55 ਮੁਰਗੀਆਂ ਲਾ ਲਓ, 55 ਮੁਰਗੀਆਂ ਨਿਕਲ ਗਈਆਂ ਤਾਂ ਆਪਾਂ 10 ਮੁਰਗੀਆਂ ਪਿੱਛੇ ਇੱਕ ਮੁਰਗਾ ਛੱਡਦੇ ਹੁੰਦੇ ਆ। ਉਹ ਵੀ ਤਾਂ ਛੱਡਦੇ ਹੁੰਦੇ ਆ ਜੇ ਆਪਾਂ ਨੇ ਆਂਡਿਆਂ 'ਚੋਂ ਚੂਚੇ ਕਢਾਉਣੇ ਹੁੰਦੇ ਨੇ। ਜੇ ਤੁਸੀਂ ਨਹੀਂ ਚੂਚੇ ਕਢਾਉਣੇ, ਸਿਰਫ ਆਂਡਿਆਂ ਦਾ ਹੀ ਕੰਮ ਕਰਨਾ ਹਨਾ, ਫਿਰ ਤੁਸੀਂ ਮੁਰਗਾ ਰੱਖਣ ਦੀ ਤੁਹਾਨੂੰ ਲੋੜ ਨਹੀਂ, ਸਿਰਫ ਤੁਸੀਂ ਮੁਰਗੀਆਂ ਮੁਰਗੀਆਂ ਰੱਖ ਲਓ, ਫਿਰ ਵੀ ਮੁਰਗੀਆਂ ਆਂਡੇ ਦਿੰਦੀਆਂ ਹੁੰਦੀਆਂ ਨੇ। ਕਈਆਂ ਦਾ ਵਹਿਮ ਹੁੰਦਾ ਕਿ ਮੁਰਗਾ ਰੱਖਦੇ ਆ ਤਾਂ ਹੀ ਆਂਡੇ ਦੇਣਗੀਆਂ, ਪਰ ਅਸਲ ਦੇ ਵਿੱਚ ਗੱਲ ਇਹ ਆ ਕਿ ਮੁਰਗਾ ਰੱਖੋ ਜਾਂ ਨਾ ਰੱਖੋ, ਮੁਰਗੀ ਨੇ ਆਂਡੇ ਦੇਣੇ ਹੀ ਦੇਣੇ ਨੇ। ਪਰ ਗੱਲ ਇੱਥੇ ਆਉਂਦੀ ਹੈ, ਜੇ ਤੁਸੀਂ ਅੱਗੇ ਆਂਡਿਆਂ 'ਚੋਂ ਚੂਚੇ ਕਢਾਉਣੇ ਨੇ, ਫਿਰ ਤੁਸੀਂ 10 ਮੁਰਗੀਆਂ ਪਿੱਛੇ ਇੱਕ ਮੁਰਗਾ ਰੱਖ ਸਕਦੇ ਹੋ ਜਾਂ 8 ਮੁਰਗੀਆਂ ਪਿੱਛੇ ਇੱਕ ਮੁਰਗਾ ਰੱਖ ਸਕਦੇ ਹੋ। ਜੇ ਵਧਾਉਂਗੇ ਤਾਂ ਨੁਕਸਾਨ ਹੀ ਹੋਊਗਾ ਤੁਹਾਡੇ farm ਦੇ ਵਿੱਚ, ਮੁਰਗੀਆਂ ਦਾ ਨੁਕਸਾਨ ਹੋਊਗਾ। ਜ਼ਿਆਦਾ ਮੁਰਗੇ ਵੱਧ ਜਾਂਦੇ ਨੇ ਤਾਂ farm ਦੇ ਵਿੱਚ ਲੜਦੇ ਨੇ, ਮੁਰਗੀਆਂ ਨੂੰ ਜ਼ਿਆਦਾ ਪਰੇਸ਼ਾਨ ਕਰਦੇ ਨੇ, ਉਹਦੇ ਕਰਕੇ ਮੁਰਗੀਆਂ ਸਟ੍ਰੈਸ 'ਚ ਆਉਂਦੀਆਂ ਨੇ ਜਾਂ ਫਿਰ ਪ੍ਰੋਬਲਮ ਆਂਡੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਠੀਕ ਹੈ ਜੀ। ਫਿਰ ਤੁਸੀਂ ਉਹਨਾਂ ਦੇ ਵਿੱਚੋਂ ਮੁਰਗੇ ਸੇਲ ਕਰਕੇ ਆਪਣਾ ਫੀਡਿੰਗ ਕੋਸਟ ਨਾਲ ਦੀ ਨਾਲ ਲੈ ਸਕਦੇ ਹੋ। ਮੁਰਗੇ ਜਿਹੜੇ ਵੀ ਤੁਹਾਡੇ RIR ਦੇ ਹੋਣਗੇ, ਉਹ ਤੁਸੀਂ ਸੇਲ ਕਰਦੇ ਰਹੋ ਨਾਲ ਦੀ ਨਾਲ। ਤੇ ਮਾਰਕੀਟ ਰੇਟ ਦੀ ਗੱਲ ਕਰੀਏ ਤਾਂ ਜੇ ਲੈਂਦੇ ਆਪਾਂ 500 ਰੁਪਏ ਕਿਲੋ ਵੀ ਮਿਲ ਜਾਂਦਾ ਦੇਸੀ ਮੁਰਗਾ, ਤਾਂ 600 ਰੁਪਏ ਕਿਲੋ ਵੀ, ਤਾਂ ਉਸ ਟਾਈਮ ਦੇ ਵਿੱਚ 2.5 ਕਿਲੋ ਤੋਂ ਉੱਤੇ ਹੀ ਹੋਣਗੇ ਜਿਹੜੇ ਤੁਹਾਡੇ ਮੁਰਗੇ ਹੋ ਜਾਣਗੇ। ਅੱਧੇ ਤੁਸੀਂ ਮੁਰਗੇ ਵੇਚੋਗੇ ਤਾਂ ਵੀ 50 ਕੁ ਮੁਰਗੇ ਵੀ ਵੇਚੋਗੇ, 500 ਛੱਡੋ ਤੁਸੀਂ 350 ਰੁਪਏ ਕਿਲੋ ਦੇ ਹਿਸਾਬ ਨਾਲ ਵੀ ਵੇਚੋਗੇ, 17-18 ਹਜ਼ਾਰ ਰੁਪਈਆ ਤੁਹਾਨੂੰ ਉੱਥੋਂ ਬਣ ਜਾਊਗਾ, ਠੀਕ ਹੈ ਜੀ। ਤੁਹਾਡਾ ਫੀਡਿੰਗ ਕੋਸਟ ਆਲਮੋਸਟ ਕਈ ਤੁਹਾਡੇ ਖਰਚੇ ਨਿਕਲ ਜਾਣੇ ਆ ਉਹਦੇ ਨਾਲ, ਤੇ ਜਿਹੜਾ ਤੁਸੀਂ ਲਾਗਤ ਲਾਈ ਸੀ ਉਹ ਨਿਕਲ ਜਾਣੀ ਆ। ਉਦੋਂ ਬਾਅਦ 'ਚੋਂ ਆਉਂਦੀ ਆ ਜੀ ਆਪਣੀ ਅਸਲੀ ਕਮਾਈ। ਹੁਣ ਮੁਰਗੀਆਂ ਜਦੋਂ ਆਂਡੇ ਦੇ ਉੱਤੇ ਆਉਂਦੀਆਂ ਨੇ ਤਾਂ ਤੁਸੀਂ ਘੱਟ ਤੋਂ ਘੱਟ 15 ਰੁਪਏ ਦਾ ਆਂਡਾ ਵੀ ਸੇਲ ਕਰਦੇ ਹੋ ਇੱਕ ਦਿਨ ਦੇ ਵਿੱਚ। ਹੁਣ ਆਪਣੇ ਕੋਲੇ ਮੰਨ ਕੇ ਚਲੋ 50 55 ਕੁ ਮੁਰਗੀਆਂ ਰਹਿ ਗਈਆਂ ਸੀ। 55 ਮੁਰਗੀਆਂ ਦੇ ਵਿੱਚੋਂ ਤੁਹਾਨੂੰ 45 ਕੁ ਆਂਡੇ ਤਾਂ ਮਿਲ ਹੀ ਜਾਣਗੇ ਦਿਨ ਦੇ, ਠੀਕ ਹੈ ਜੀ। 45 ਕੁ ਆਂਡੇ ਐਵਰੇਜ ਮਿਲਦੇ ਹੀ ਮਿਲਦੇ ਨੇ ਜੇ ਤੁਸੀਂ ਵਧੀਆ ਖੁਰਾਕ ਪਾਉਂਦੇ ਹੋ, ਵਧੀਆ ਦੇਖਭਾਲ ਕਰਦੇ ਹੋ, ਆਰਾਮ ਨਾਲ 45 ਆਂਡੇ ਮਿਲ ਜਾਂਦੇ ਨੇ। ਆਪਾਂ ਪੂਰੀਆਂ ਮੁਰਗੀਆਂ ਦੇ ਹੁਣ 55 ਚੋਂ 55 ਮੁਰਗੀਆਂ ਤਾਂ ਆਂਡਾ ਦਿੰਦੀਆਂ ਨਹੀਂ, 50 ਵੀ ਦੇ ਦਿੰਦੇ ਨੇ ਕਈ ਵਾਰ, 54 ਵੀ ਦੇ ਦਿੰਦੇ ਨੇ, 55 ਵੀ ਦੇ ਦਿੰਦੇ ਨੇ, ਠੀਕ ਹੈ ਜੀ। ਪਰ ਆਪਾਂ ਫਿਰ ਵੀ ਹੁਣ 45 ਕੁ ਆਂਡੇ ਮੰਨਦੇ ਹਾਂ ਇੱਕ ਦਿਨ ਦੇ ਹੁੰਦੇ ਨੇ, ਤਾਂ 15 ਰੁਪਏ ਦੇ ਹਿਸਾਬ ਨਾਲ ਲਾਈਏ ਤਾਂ ਆਪਾਂ 675 ਰੁਪਈਆ ਮੰਨ ਕੇ ਚੱਲੋ ਵੀ ਤੁਹਾਡਾ ਇੱਕ ਦਿਨ ਦੀ ਕਮਾਈ ਦੇ ਕੇ ਜਾਂਦੇ ਨੇ। ਤੇ ਤੁਸੀਂ ਘਰੇ ਬਹਿ ਕੇ 6-700 ਰੁਪਏ ਇੱਕ ਦਿਨ ਦਾ ਕਮਾਈ ਜਾਂਦੇ ਹੋ ਤਾਂ ਬਹੁਤ ਵਧੀਆ ਗੱਲ ਹੈ ਯਾਰ। ਉਦੋਂ ਬਾਅਦ ਚੋਂ ਤੁਸੀਂ ਇਹਨਾਂ ਮੁਰਗੀਆਂ ਤੋਂ ਰੋਜ਼-ਰੋਜ਼ ਇਸ ਤਰੀਕੇ ਨਾਲ ਤੁਸੀਂ ਆਪਣੀ ਜਿਹੜੀ ਅਰਨਿੰਗ ਆ ਉਹ ਕਰ ਸਕਦੇ ਹੋ। 1-2 ਰੁਪਈਆ ਉੱਤੇ ਥੱਲੇ ਕਰ ਸਕਦੇ ਹੋ, 12 ਰੁਪਏ ਵੀ ਵਧਾ ਸਕਦੇ ਹੋ, 13 ਵੀ ਕਰ ਸਕਦੇ ਹੋ, 14 ਵੀ, 15 ਰੁਪਏ ਵੀ। 15 ਰੁਪਏ ਦੇ ਹਿਸਾਬ ਨਾਲ ਅੰਡੇ ਦੇਈ ਜਾਓਗੇ ਤਾਂ ਬਹੁਤ ਵਧੀਆ ਸੇਲ ਹੋਈ ਜਾਣਗੇ, ਤੁਹਾਡੇ ਤੋਂ ਪੂਰੇ ਨਹੀਂ ਹੋਣੇ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਆਪਣੀ ਅਰਨਿੰਗ ਕਰ ਸਕਦੇ ਹੋ। ਤੁਸੀਂ ਦੇਖੋ, ਜੇ ਤੁਸੀਂ ਮੰਨ ਕੇ ਚੱਲੋ 675 ਰੁਪਏ ਇੱਕ ਦਿਨ ਦੇ ਹੋ ਗਏ, ਹਨਾ ਜੀ, 650 ਹੀ ਲਾ ਲਓ ਤੁਸੀਂ, ਚਲੋ ਘੱਟ ਵੱਧ ਵੀ ਹੁੰਦਾ, ਮੈਂ ਫੇਰ ਵੀ ਘਟਾ ਕੇ ਚੱਲਦਾ ਹੁੰਦਾ। 650 ਨੂੰ ਤੁਸੀਂ 30 ਨਾਲ ਕਰਕੇ ਦੇਖ ਲਿਓ, 19,500 ਰੁਪਈਆ ਆਪਣਾ ਮੰਨ ਕੇ ਚੱਲੋ ਮਹੀਨੇ ਦੀ ਕਮਾਈ ਹੋ ਜਾਂਦੀ ਹੈ। ਤੁਹਾਨੂੰ ਪ੍ਰਾਈਵੇਟ ਨੌਕਰੀ ਕਰਨ ਦੀ ਲੋੜ ਨਹੀਂ ਪੈਣੀ। ਇਸ ਤਰੀਕੇ ਨਾਲ ਤੁਸੀਂ ਵਧੀਆ ਇੱਕ ਅਰਨਿੰਗ ਕਰ ਸਕਦੇ ਹੋ ਘਰੇ ਬਹਿ ਕੇ। ਆਪਦੇ ਮੁਰਗਿਆਂ ਤੋਂ ਤੁਸੀਂ ਕਮਾਈ ਕਰ, ਸੌਰੀ, ਮੁਰਗੀਆਂ ਦੇ ਵਿੱਚੋਂ ਕਮਾਈ ਕਰ ਸਕਦੇ ਹੋ ਐਗ ਸੇਲ ਕਰ ਕਰਕੇ। ਤੇ ਬਾਈ ਜੀ, ਅੱਗੇ ਆਪਾਂ ਗੱਲ ਕਰਾਂਗੇ ਮੀਟ ਵਾਸਤੇ ਆਪਾਂ ਕਿਵੇਂ ਕਰਨੀ ਆ ਤੇ farm ਕਿਵੇਂ ਬਣਾਉਣਾ ਚਾਹੀਦਾ, ਉਹਨਾਂ ਸਾਰਿਆਂ ਦੇ ਉੱਤੇ ਆਪਾਂ ਇੱਕ ਵੀਡੀਓ ਕੰਪਲੀਟ ਬਣਾਵਾਂਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਬਾਈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਿਆ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਕਮੈਂਟ ਜ਼ਰੂਰ ਕਰਿਓ ਯਾਰ। ਬਾਕੀ ਚੀਜ਼ਾਂ ਛੱਡੋ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਮੈਨੂੰ ਵੀ ਵਧੀਆ ਲੱਗੇ ਕਿ ਕੋਈ ਪੰਜਾਬੀ ਵੀਰ ਮੇਰੇ ਨਾਲ ਵੀਡੀਓ ਦੇਖਦਾ, ਮੇਰੇ ਨਾਲ ਸਵਾਲ ਕਰਦਾ, ਮੈਨੂੰ ਬਹੁਤ ਵਧੀਆ ਲੱਗਦਾ ਯਾਰ। ਤਾਂ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਤੁਹਾਡਾ ਧੰਨਵਾਦ।